ਡੀਜੇ ਐਂਡ ਸਾਊਂਡ ਦੀਆਂ ਖੂਬਸੂਰਤ ਮੁਟਿਆਰਾਂ ਔਰ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਿ ਆਓ ਸਾਰੇ ਪੰਡਾਲ ਦੇ ਵਿੱਚ ਆ ਜਾਓ। ਸੋ ਆਓ ਅਗਲੀ ਖੂਬਸੂਰਤ ਜਿਹੀ ਵੰਨਗੀ ਆਪਾਂ ਸਾਰੇ ਕਰਦੇ ਹਾਂ ਇੰਜੋਏ। ਹਾਂਜੀ, ਪਲੀਜ਼ ਕਮ।
ਜਦੋਂ ਮੈਂ ਸੁਰਮਾ ਪੀਸਾਂ, ਮੇਰੀਆਂ ਕਰਦਾ ਰੀਸਾਂ। ਜਦੋਂ ਮੈਂ ਸੁਰਮਾ ਪੀਸਾਂ, ਮੇਰੀਆਂ ਕਰਦਾ ਰੀਸਾਂ। ਜੋ ਕੱਲ ਵੀ।
ਚੋਰਾਂ ਨੂੰ ਛੱਡਦੇ ਨੀ, ਸੱਚੇ ਨੂੰ ਮੱਥਾ ਟੇਕਦੇ ਆ। You don't know, baby. ਉਹ ਪਿਆਰ ਨਾਲ ਕਦੇ ਮੰਨਦੇ ਨੀ, ਉਹ ਪਿਆਰ ਨਾਲ ਕਦੇ ਮੰਨਦੇ ਨੀ, ਜਿਹੜੇ ਕੱਚੇ ਹੁੰਦੇ ਮਾਰਾਂ ਦੇ। ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ।
ਬੜੀ ਹੀ ਕਰਨਾ ਹੈ ਡੋਨੇਸ਼ਨ।
ਆ ਛੋੜੋ, ਪੰਜਾਬ ਪੁਲਿਸ ਪੈਸੇ ਕੋਈ ਨਹੀਂ ਲੈਂਦੀ ਓਏ। ਮੇਰੀ ਵਾਰੀ ਹੁੰਦੀ ਪੁਲਿਸ ਪੰਜਾਬ ਦੀ।
ਪਰਬ ਤੇ ਪਹੁੰਚ ਰਹੀ ਹੈ। ਸੋ ਆਓ ਅਗਲੇ ਪਾਸੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਉਧਰ ਸਾਡੀਆਂ ਭੈਣਾਂ ਵੀ, ਤੁਸੀਂ ਵੀ ਆ ਜਾਓ, ਆ ਜਾਓ, ਬੈਠ ਜਾਓ ਖੜੇ ਖੜੇ, ਬੜੀ ਜਗ੍ਹਾ ਪਈ ਹੈ। ਸੋ ਮੈਂ ਬੇਨਤੀ ਕਰਾਂ ਸਾਡੇ ਮੁਲਾਜ਼ਮ ਸਾਹਿਬਾਨਾਂ ਨੂੰ, ਜਿਹੜਾ ਗੇਟ ਹੈ ਜੀ ਉਹਨੂੰ ਖਾਲੀ ਕਰਵਾ ਦਿਓ, ਬੜੀ ਮਿਹਰਬਾਨੀ ਹੈ। ਹਾਂਜੀ, ਸੋ
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਜਿੰਨੇ ਵੀ ਭਗਤ, ਸ਼ਹਿਰ ਵਾਸੀ, ਸਾਡੇ ਪਤਵੰਤੇ ਮਾਤਾ, ਭੈਣਾਂ, ਵੀਰ, ਬਜ਼ੁਰਗ, ਮੇਰੇ ਛੋਟੇ ਭਰਾ ਇੱਥੇ ਪਹੁੰਚੇ ਆ, ਸਭਨਾਂ ਦਾ ਰਾਮਲੀਲਾ ਕਮੇਟੀ ਵੱਲੋਂ ਇੱਥੇ ਪਹੁੰਚਣ ਤੇ ਸਵਾਗਤ। ਜੀ ਆਇਆਂ ਨੂੰ। ਹੱਥ ਜੋੜ ਕੇ ਬੇਨਤੀ ਸੱਦਿਆ, ਜੀ ਆਇਆਂ ਨੂੰ, ਸਵਾਗਤ ਹੈ। ਇੱਕ ਬੇਨਤੀ ਹੱਥ ਜੋੜ ਕੇ ਕਮੇਟੀ ਵੱਲੋਂ, ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਮੇਨ ਗੇਟ ਹੈ, ਇੱਥੇ ਕੋਈ ਵੀ ਮੇਰਾ ਵੀਰ, ਕੋਈ ਵੀ ਭੈਣ ਬੈਠਣ ਲਈ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ ਮੇਰੇ ਵੀਰਾਂ ਨੇ। ਗੇਟ ਸਾਡਾ ਪਲੀਜ਼ ਖਾਲੀ ਰੱਖਿਓ। ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਇਸ ਬੇਨਤੀ ਨੂੰ ਧਿਆਨ 'ਚ ਰੱਖਿਓ। ਗੇਟ ਦੇ ਵਿੱਚ ਕੋਈ ਵੀ ਮੇਰਾ ਵੀਰ ਨਾ ਖੜੇ। ਮੇਲਾ ਤੁਹਾਡਾ ਆਪਣਾ ਹੈ, ਤੁਹਾਡੇ ਘਰ ਦਾ ਹੈ, ਸਾਡਾ ਇਸੇ ਤਰ੍ਹਾਂ ਦਾ ਸਹਿਯੋਗ ਜਾਰੀ ਰੱਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ।
ਜੱਬ ਵਿੱਚ ਬਾਟੀ ਆ, ਕਦੇ ਉਹ ਕਦੇ ਕੱਲਾ, ਕਦੇ ਦੋ ਨਾ ਮੈਂ ਕੁੱਟਾ ਨਾ ਸਰਪੇੜਾ ਵੀ ਚੇਤੇ, ਡੇਢ ਲੱਖ ਥੱਲੇ ਹੁੰਦਾ ਰੇੜਾ ਵੀ ਚੇਤੇ। ਪਹੁੰਚ ਗਿਆ ਸ਼ਹਿਰ ਪੂਰੇ ਰਾਸੀ ਨੰਗੇ ਪੈਰ, ਰੈੱਡ ਬਾਟਮ ਦੇ ਉੱਤੇ ਭਰਾਵਾਂ ਥੱਲੇ ਤੱਕ ਦੱਬੀ ਰੇਸ ਉੱਤੇ ਨੂੰ ਹੀ ਜਾਵਾਂ। ਝੂਠ ਬੋਲਦਾ ਨੀ ਮੈਂ ਕਿਤੇ, ਨਾ ਅੱਗੇ ਨਾ ਵੀ ਮੈਂ ਕਿਤੇ। ਲੈ ਗਈ ਗੱਡੀ ਲਈ ਤੁਸੀਂ ਆ ਗਿਆ ਟਰੈਕ ਤੇ, ਤੀਰ ਰੰਗ ਤੁੱਕੇ ਹਰ ਸੁੱਕ ਸੁੱਕੇ।
ਜਿਹਨੇ ਦਿਲੋਂ ਕੀਤਾ ਮੇਰਾ ਕਦੋਂ ਦੇ ਨੇ ਮੁੱਕੇ, ਜਿੰਨਾ ਕੀਤਾ ਦੀਂਦਾ ਆ ਮੁੱਢ ਤੋਂ ਮੈਂ ਫੀਂਦਾ, ਬਾਪੂ ਸਿਰ ਤੇ ਨਹੀਂ ਸੀਗਾ ਚਾਚੇ ਕੀਤੀ ਦੇਖ ਰੇਖ। ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ, ਜੱਟ ਜੱਟ ਕਹਿੰਦੇ ਨੇ। ਟੌਰ ਗੱਡੀ ਦੀ ਸੀਨੇ ਭੁਲੇਖਾ ਪੈਂਦਾ ਦੇਖ, ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ, ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ। ਪਿੰਡ
ਦੇਖ ਦੇ ਵਿੱਚ ਅੱਜ ਸਾਰਾ ਦੁਸਹਿਰਾ ਦਾ ਜੋ ਵੀ ਪ੍ਰਬੰਧ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਕੀਤਾ ਜਾ ਰਿਹਾ। ਅਸੀਂ ਰਾਮਲੀਲਾ ਕਮੇਟੀ ਵੱਲੋਂ ਸਤਨਾਮ ਸਿੰਘ ਜੀ ਐਸਐਚਓ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਡੇ ਕੋਲ ਬਹੁਤ ਹੀ ਜੋਗੇਸ਼ ਜਿਹੜੇ ਰੋਜ਼ ਸਾਡੇ ਰਾਮਲੀਲਾ ਦੇ ਸੀਨਾਂ ਨੂੰ ਆਪਣੇ ਕੈਮਰੇ ਰਾਹੀਂ।
ਜਿੰਨੇ ਵੀ ਪੱਤਰਕਾਰ ਸਾਹਿਬਾਨ ਸਾਡੇ ਅੱਜ ਦੇ ਇਸ ਦੁਸਹਿਰਾ ਪਰਬ ਦੇ ਵਿੱਚ ਪਹੁੰਚੇ, ਸੋ ਉਹਨਾਂ ਦਾ ਮੋਸਟ welcome ਕਰਦੇ ਹਾਂ, ਨਿੱਘਾ ਸਵਾਗਤ ਉਹਨਾਂ ਦਾ ਇੱਥੇ ਪਹੁੰਚਣ ਤੇ। ਬੋਲੀਏ ਕੀ ਬਾਂਕੇ ਬਿਹਾਰੀ ਲਾਲ ਕੀ। ਸੋ ਅਜੇ ਮੰਗੂਪੁਰ ਜੀ, ਸੋ ਉਹਨਾਂ ਦਾ ਫੁੱਲ ਮਾਲਾ ਦੇ ਨਾਲ ਪ੍ਰਬੰਧਕਾਂ ਦੀ ਤਰਫੋਂ ਸਨਮਾਨ ਕੀਤਾ ਜਾ ਰਿਹਾ ਇੱਥੇ ਪਹੁੰਚਣ ਤੇ, ਜਿਨ੍ਹਾਂ ਨੇ ਅੱਜ ਦੇ ਦੁਸਹਿਰੇ ਦੇ ਪਰਬ ਤੇ ਪਹੁੰਚ ਕੇ ਚਾਰ ਚੰਨ ਲਾਏ ਨੇ। ਸੋ ਉਹਨਾਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ ਆਖਦੇ ਆ ਸਾਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿੰਨੇ
ਮਰਜ਼ੀ ਦੇਖ ਲਈ ਆ ਕੇ, ਬਸ ਤੇ ਹੀ ਰਹਿੰਦੇ ਆ, ਜਦ ਮਰਜ਼ੀ ਦੇਖ।
ਦੁਸਹਿਰਾ ਪਾਵਨ ਪਵਿੱਤਰ ਪਰਬ ਤੇ ਪਹੁੰਚੇ ਆ, ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ ਨੂੰ welcome ਕਰਦੇ ਹਾਂ ਜੀ। ਔਰ ਨਾਲ ਉਹਨਾਂ ਦੇ ਲਾਡੀ ਰਾਣਾ ਜੀ, ਸਿਆਣ ਸਾਹਿਬ, ਸੋ ਹੋਰ ਜਿੰਨੇ ਵੀ ਪਤਵੰਤੇ ਸੱਜਣ ਪੁੱਜੇ ਆ, ਸੋ ਅਸੀਂ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਜੀ। ਸੋ ਜਿੰਨੇ ਵੀ ਸਾਡੇ ਹੋਰ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ।
ਸਾਹਿਬਾਨ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ, ਉਹਨਾਂ ਨੂੰ ਗੁਲਦਸਤੇ ਦੇ ਨਾਲ ਸਨਮਾਨ ਦਿੱਤਾ ਜਾ ਰਿਹਾ। ਜ਼ੋਰਦਾਰ ਤਾੜੀਆਂ ਮਾਰਨਾ ਕਰੋ ਇੱਕ ਵਾਰੀ, ਕਿਉਂਕਿ।
ਜਿੰਨੀ ਵੀ ਇਲਾਕਾ ਨਿਵਾਸੀ ਔਰ ਸ਼ਹਿਰ ਨਿਵਾਸੀ, ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਬੱਚੇ, ਮਾਤਾਵਾਂ, ਭੈਣਾਂ ਜਿਹੜੇ ਇੱਥੇ ਪਹੁੰਚੇ ਹੈ ਔਰ ਸਾਰੇ ਵੱਖ-ਵੱਖ ਪਾਰਟੀਆਂ ਤੋਂ ਲੀਡਰ ਸਾਹਿਬਾਨ ਵੀ ਆਏ ਹੈ। ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਸ਼ਹਿਰੀ ਪ੍ਰਧਾਨ ਨੇ ਸ੍ਰੀ ਕੌਸ਼ਲ ਜੀ ਔਰ ਸਾਰੀ ਸਾਡੀ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਆ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਕਿ ਜਿਹੜੀ ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ, ਉਹ ਜਿਹੜਾ ਬੜਾ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਦੁਸਹਿਰਾ ਕਮੇਟੀ ਜਿਹੜੀ ਕਿ ਮਨਾਉਂਦੀ ਹੈ, ਉਸ ਦੇ ਵਾਸਤੇ ਹੁਣ ਐਤਕੀ ਵੀ ਬਹੁਤ ਅੱਛੇ ਢੰਗ ਨਾਲ ਉਪਰਾਲਾ ਕਰਕੇ ਬਹੁਤ ਵਧੀਆ ਢੰਗ ਦੇ ਨਾਲ ਇੰਤਜ਼ਾਮ ਕੀਤੇ ਗਏ ਹੈ ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਸੱਚੇ ਪਾਤਸ਼ਾਹ ਅੱਗੇ ਹਮੇਸ਼ਾ ਦੁਆ ਕਰਦੀ ਹਾਂ ਕਿ ਤੁਸੀਂ ਹਰ ਸਾਲ ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜਾ ਕਿ ਆਪਣਾ ਇਹ ਤਿਉਹਾਰ ਮਨਾਉਂਦੇ ਰਹੋ ਔਰ ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ, ਚੜ੍ਹਦੀ ਕਲਾ ਰਹੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਸਾਡੇ ਸਤਿਕਾਰਯੋਗ ਐਮਐਲਏ ਰਾਮ ਸਿੰਘ ਜੀ, ਸਾਡੇ ਐਸਐਚਓ ਸਾਹਿਬ ਸਤਨਾਮ ਸਿੰਘ ਜੀ, ਉਹ ਵੀ ਬਹੁਤ ਬਹੁਤ ਧੰਨਵਾਦ।
ਕਰੋ ਪ੍ਰਭੂ ਰਾਮ ਤੱਕ ਜੋ ਅਸੀਂ ਇੱਥੇ ਗੱਲ ਕਹਿਣੀ ਹੈ ਤਾਂ ਹੀ ਸਾਡੀ ਪਹੁੰਚਣੀ ਹੈ। ਜੈ ਸ਼੍ਰੀ ਰਾਮ। ਹੱਥ ਖੜੇ ਕਰੋ ਸਾਰੀਆਂ ਬੀਬੀਆਂ, ਦੇਣਾ ਪ੍ਰਮਾਤਮਾ ਨੂੰ ਯਾਦ ਕਰਨਾ। ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਸ਼੍ਰੀ ਰਾਮ ਤੁਹਾਤੇ ਆਪਣੀ ਕਿਰਪਾ ਬਣਾ ਕੇ ਰੱਖੇ। ਜਿੱਦਾਂ ਸ਼੍ਰੀ ਰਾਮ ਨੇ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਕੀਤੀ ਸੀ, ਅਧਰਮ ਦੇ ਉੱਤੇ ਧਰਮ ਦੀ ਜਿੱਤ ਕੀਤੀ ਸੀ, ਝੂਠ ਦੇ ਉੱਤੇ ਸੱਚ ਦੀ ਜਿੱਤ ਕੀਤੀ ਸੀ। ਮੇਰਾ ਮੰਨਣਾ ਕਿ ਸਾਨੂੰ ਸਾਰਿਆਂ ਵਿੱਚ ਵੀ ਪਰਮਾਤਮਾ ਉਨਾ ਬਲ ਬਖਸ਼ੇ, ਅਸੀਂ ਵੀ ਸੱਚਾਈ ਦੇ ਨਾਲ ਡਟ ਕੇ ਖੜੀਏ। ਜਿੱਥੇ ਕਿਤੇ ਗਰੀਬ ਆਦਮੀ ਨਾਲ ਕੋਈ ਵੀ ਧੱਕਾ ਹੁੰਦਾ ਹੋਵੇ, ਉੱਥੇ ਡਟ ਕੇ ਖੜ ਜਾਈਏ ਤਾਂ ਇਹਦਾ ਮਤਲਬ ਹੈ ਕਿ ਪਰਮਾਤਮਾ ਰਾਮ ਸਾਡੇ ਵਿੱਚ ਹੈ। ਔਰ ਇਹਦੇ ਨਾਲ ਨਾਲ ਮੈਂ ਰਾਮਲੀਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਰੇਕ ਸਾਲ ਹਰ ਸਾਲ ਬਹੁਤ ਵਧੀਆ ਪ੍ਰਬੰਧ ਕਰਕੇ ਬਲਾਚੌਰ ਦੇ ਸ਼ਹਿਰ ਨਿਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਦਿਆਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਪ੍ਰਬੰਧ ਕਰਕੇ ਬਹੁਤ ਵਧੀਆ ਤਰੀਕੇ ਦੁਸ਼ਹਿਰਾ ਮਨਾਉਂਦੇ ਆ। ਇੱਕ ਵਾਰ ਫੇਰ ਮੈਂ ਕਮੇਟੀ ਦਾ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਣੇ ਬਜ਼ੁਰਗਾਂ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਦਾ ਕਿ ਜਿੱਦਾਂ ਤੁਸੀਂ ਮੰਗੂਪੁਰ ਪਰਿਵਾਰ ਤੇ ਪਹਿਲਾਂ ਆਪਣੀ ਕਿਰਪਾ ਬਣਾ ਕੇ ਰੱਖੀ ਹੈ, ਆਉਣ ਵਾਲੇ ਸਮੇਂ ਤੇ ਵੀ ਏਦਾਂ ਹੀ ਕਿਰਪਾ ਰੱਖਿਓ। ਜੈ ਸ਼੍ਰੀ ਰਾਮ। ਮੈਨੂੰ ਲੱਗਦਾ ਮੈਂ ਜਦ ਹੌਲੀ ਬੋਲਦਾ ਤੁਸੀਂ ਵੀ ਹੌਲੀ ਬੋਲਦੇ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਹੈ ਜੀ। ਚੰਦਰਮੋਹਨ ਜੇੜੀ ਜੀ, ਕੁਲਦੀਪ ਸਿੰਘ ਟੀਟੂ, ਚੰਦਰਮੋਹਨ ਜੇੜੀ ਜੀ, ਕੁਲਦੀਪ ਸਿੰਘ ਟੇਟੂ ਜੀ, ਕੁਲਦੀਪ ਸਿੰਘ ਟੇਟੂ, ਰਾਧੇ ਸ਼ਾਮ ਜੀ, ਬਿਸ਼ੂ ਭਾਜੀ ਜਲਦੀ ਜਲਦੀ ਉੱਠੀ ਜਾਓ। ਬਿਸ਼ੂ ਰਾਣਾ ਜੀ, ਅਜੇ ਪੱਤਰਕਾਰ ਸਾਹਿਬ, ਅਜੇ ਰਾਣਾ, ਬਿੱਟੂ ਸਿੰਘ ਜੀ, ਅਜੇ ਬਿੱਟੂ ਚੌਧਰੀ, ਅਜੇ ਰਾਣਾ ਜੀ, ਬਿੱਟੂ, ਜਸਵਿੰਦਰ ਸਿਆਣ ਜੀ, ਨਿਰਮਲਾ ਰਾਮਪਾਲ ਮਹਿਸ਼ੀ, ਲਾਡੀ ਰਾਣਾ ਜੀ ਪ੍ਰੈਜ਼ੀਡੈਂਟ, ਮੇਨਕਾ ਜੀ, ਪਾਣੀ ਐਮ ਐਮ ਸੀ।
ਪਤੀ ਰਾਮਚੰਦਰ ਕੀ ਜੈ। ਸੋ ਕਰਦੇ ਆ ਸਾਡੇ ਬਹੁਤ ਹੀ respectable Bajaj gift centre Balachaur Bhaddi road, ਸੋ ਜਿਨ੍ਹਾਂ ਦੀ ਤਰਫੋਂ ਰਾਮਲੀਲਾ ਪ੍ਰਬੰਧਕੀ ਕਮੇਟੀ ਨੂੰ ਗਿਆਰਾਂ ਸੌ ਰੁਪਇਆ ਭੇਟ ਕੀਤਾ ਗਿਆ। ਸੋ ਸਮਾਨ ਖਰੀਦ ਸਕਦੇ ਹੋ Bajaj gift centre Bhaddi road Balachaur, ਉਹਨਾਂ ਵੱਲੋਂ ਵੀ ਬਹੁਤ ਸਾਰਾ ਗੀਤ ਸੰਗੀਤ ਦਾ ਸਿਲਸਿਲਾ ਸ਼ੁਰੂ। ਸੋ ਬੋਲੀਏ ਸਿਆਪਤੀ ਰਾਮਚੰਦਰ ਕੀ। ਹਾਂਜੀ ਹਾਂਜੀ, ਬੋਬੀ ਰਾਣਾ ਜੀ, ਬੋਬੀ ਰਾਣਾ।